ਤਬਾਹੀ ਮਚ ਚੁੱਕੀ ਹੈ, ਧਰਤੀ ਪੂਰੀ ਤਰ੍ਹਾਂ ਦੇ ਨਾਲ ਕੰਬ ਉੱਠੀ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Ajit WebTV ਦੇ ਨਾਲ ਤੇ ਮੈਂ ਤੁਹਾਡੇ ਨਾਲ ਮੇਘਾ ਸੇਠੀ। ਖਬਰ ਸਾਹਮਣੇ ਆ ਰਹੀ ਹੈ ਕਿ ਧਰਤੀ ਜਿਹੜੀ ਹੈ ਭੁਚਾਲ ਦੇ ਨਾਲ ਕੰਬ ਉੱਠੀ ਹੈ, ਜਿਸ ਦੇ ਕਾਰਨ ਕਈ ਜਾਨੀ ਮਾਲੀ ਨੁਕਸਾਨ ਹੋ ਚੁੱਕਿਆ ਹੈ। ਭਾਰਤ ਦੇ ਵਿੱਚ ਵੀ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਮਿਆਂਮਾਰ ਅਤੇ ਥਾਈਲੈਂਡ ਦੇ ਵਿੱਚ ਭੁਚਾਲ ਦੇ ਤੇਜ਼ ਝਟਕੇ ਮਹਿਸੂਸ ਹੋਏ ਨੇ। ਮਿਆਂਮਾਰ 'ਚ ਭੁਚਾਲ ਦੇ ਦੋ ਤੇਜ਼ ਝਟਕੇ ਲੱਗੇ ਨੇ। ਪਹਿਲੇ ਭੁਚਾਲ ਦੀ ਤੀਵਰਤਾ 7.2 ਰਹੀ, ਉੱਥੇ ਹੀ ਦੂਜੇ ਭੁਚਾਲ ਦੇ ਵਿੱਚ ਜਦੋਂ ਝਟਕੇ ਮਹਿਸੂਸ ਕੀਤੇ ਗਏ, ਉਸ ਦੀ ਤੀਵਰਤਾ 7 ਰਹੀ। ਅਮਰੀਕੀ ਭੂ ਵਿਗਿਆਨਿਕ ਸਰਵੇਖਣ ਨੇ ਦੱਸਿਆ ਕਿ ਭੁਚਾਲ ਦਾ ਕੇਂਦਰ ਮੱਧ ਮਿਆਂਮਾਰ ਦੇ ਵਿੱਚ ਮੋਨੀਵਾ ਸ਼ਹਿਰ ਤੋਂ ਲਗਭਗ 50 ਕਿਲੋਮੀਟਰ ਪੂਰਬ ਦੇ ਵਿੱਚ ਸੀ। ਮਿਆਂਮਾਰ ਦੀ ਰਾਜਧਾਨੀ ਨੇਪੀਤਾਵ ਦੇ ਵਿੱਚ ਭੁਚਾਲ ਕਾਰਨ ਧਾਰਮਿਕ ਸਥਾਨਾਂ ਅਤੇ ਘਰਾਂ ਨੂੰ ਨੁਕਸਾਨ ਪਹੁੰਚਿਆ ਹੈ। ਉੱਥੇ ਹੀ ਬੈਂਕਾਕ ਦੇ ਵਿੱਚ ਵੀ ਭੁਚਾਲ ਆਇਆ, ਇੰਨਾ ਜ਼ਿਆਦਾ ਸ਼ਕਤੀਸ਼ਾਲੀ ਸੀ ਕਿ ਇਮਾਰਤਾਂ ਡਿੱਗ ਗਈਆਂ। ਇਮਾਰਤਾਂ ਡਿੱਗਦੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਦੇਖ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ, ਤੁਹਾਡਾ ਵੀ ਦਿਲ ਦਹਿਲ ਜਾਵੇਗਾ ਕਿ ਉਸ ਸਮੇਂ ਕਿਵੇਂ ਹਫੜਾ ਦਫੜੀ ਮਚ ਜਾਂਦੀ ਹੈ, ਕਿਵੇਂ ਉੱਥੇ ਚੀਕ ਚਿਹਾੜਾ ਪੈ ਜਾਂਦਾ ਹੈ। ਇਮਾਰਤਾਂ ਦੀਆਂ ਛੱਤਾਂ ਤੇ ਬਣੇ ਸਵਿਮਿੰਗ ਪੂਲ ਦਾ ਪਾਣੀ ਭੁਚਾਲ ਕਾਰਨ ਬਾਹਰ ਆ ਗਿਆ ਤੇ ਕਈ ਇਮਾਰਤਾਂ ਤੋਂ ਮਲਬਾ ਡਿੱਗਣ ਲੱਗਾ, ਜਦਕਿ ਇੰਨੀ ਉੱਚੀ ਇਮਾਰਤ ਵੀ ਹੇਠਾਂ ਡਿੱਗ ਗਈ। ਬੈਂਕਾਕ ਦੇ ਵਿੱਚ ਭੁਚਾਲ ਕਾਰਨ ਉਸਾਰੀ ਅਧੀਨ ਇੱਕ ਉੱਚੀ ਇਮਾਰਤ ਢਹਿ ਢੇਰੀ ਹੋ ਗਈ। ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇੱਕ ਵੀਡੀਓ ਦੇ ਵਿੱਚ ਧੂੜ ਦੇ ਬੱਦਲਾਂ ਵਿਚਕਾਰ ਇੱਕ ਬਹੁਮੰਜ਼ਲਾ ਇਮਾਰਤ ਡਿੱਗਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਉੱਥੇ ਹੀ ਮੌਜੂਦ ਲੋਕ ਚੀਕਦੇ ਹੋਏ ਭੱਜ ਰਹੇ ਨੇ, ਆਪਣੀ ਜਾਨ ਬਚਾਉਣ ਦੇ ਲਈ ਇੱਧਰ ਉੱਧਰ ਨੱਠ ਰਹੇ ਨੇ ਤੇ ਚੀਕ ਚਿਹਾੜਾ ਮਚ ਚੁੱਕਿਆ ਹੈ। ਉੱਧਰ ਹੀ ਬਚਾਅ ਕਾਰਜ ਜਾਰੀ ਹੈ ਤੇ ਇੱਥੇ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੀ ਇਹ ਇਸ ਭੁਚਾਲ ਦੇ ਵਿੱਚ ਜਾਨੀ ਮਾਲੀ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ, ਸੈਂਕੜਿਆਂ ਤੋਂ ਜ਼ਿਆਦਾ ਲੋਕਾਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਉੱਥੇ ਹੀ ਕਈ ਜਿਹੜੇ ਲੋਕ ਸਨ ਹਾਲੇ ਵੀ ਇਮਾਰਤ ਦੇ ਮਲਬੇ ਹੇਠਾਂ ਦੱਬੇ ਹੋਏ ਨੇ, ਜਿਨ੍ਹਾਂ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਕਈ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ, ਪਰ ਹਾਲੇ ਕਈ ਵੀ ਉਹ ਮਲਬੇ ਦੇ ਹੇਠਾਂ ਦੱਬੇ ਹੋਏ ਨੇ, ਤਾਂ ਪੂਰੀ ਤਰ੍ਹਾਂ ਨਾਲ ਉੱਥੇ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਹ ਬਹੁਤ ਹੀ ਬੁਰਾ ਭੁਚਾਲ ਕਹਿ ਸਕਦੇ ਆਇਆ ਹੈ, ਜਿਸ ਕਰਕੇ ਜਿਹੜੀ ਹੈ ਧਰਤੀ ਪੂਰੀ ਤਰ੍ਹਾਂ ਦੇ ਨਾਲ ਕੰਬ ਉੱਠੀ ਹੈ। ਉਧਰ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਥੇ ਆਪਣਾ ਦੁੱਖ ਦਾ ਪ੍ਰਗਟਾਵਾ ਕੀਤਾ ਹੈ, ਜਿਨ੍ਹਾਂ ਨੇ ਐਕਸ ਤੇ ਆਪਣਾ ਇੱਕ ਟਵੀਟ ਸਾਂਝਾ ਕੀਤਾ ਹੈ। ਤਬਾਹੀ ਮਚ ਚੁੱਕੀ ਹੈ, ਧਰਤੀ ਪੂਰੀ ਤਰ੍ਹਾਂ ਦੇ ਨਾਲ ਕੰਬ ਉੱਠੀ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Ajit WebTV ਦੇ ਨਾਲ ਤੇ ਮੈਂ ਤੁਹਾਡੇ ਨਾਲ ਮੇਘਾ ਸੇਠੀ।
ਖਬਰ ਸਾਹਮਣੇ ਆ ਰਹੀ ਹੈ ਕਿ ਧਰਤੀ ਜਿਹੜੀ ਹੈ ਭੁਚਾਲ ਦੇ ਨਾਲ ਕੰਬ ਉੱਠੀ ਹੈ, ਜਿਸ ਦੇ ਕਾਰਨ ਕਈ ਜਾਨੀ ਮਾਲੀ ਨੁਕਸਾਨ ਹੋ ਚੁੱਕਿਆ ਹੈ। ਭਾਰਤ ਦੇ ਵਿੱਚ ਵੀ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਮਿਆਂਮਾਰ ਅਤੇ ਥਾਈਲੈਂਡ ਦੇ ਵਿੱਚ ਭੁਚਾਲ ਦੇ ਤੇਜ਼ ਝਟਕੇ ਮਹਿਸੂਸ ਹੋਏ ਨੇ। ਮਿਆਂਮਾਰ 'ਚ ਭੁਚਾਲ ਦੇ ਦੋ ਤੇਜ਼ ਝਟਕੇ ਲੱਗੇ ਨੇ। ਪਹਿਲੇ ਭੁਚਾਲ ਦੀ ਤੀਬਰਤਾ 7.2 ਰਹੀ, ਉੱਥੇ ਹੀ ਦੂਜੇ ਭੁਚਾਲ ਦੇ ਵਿੱਚ ਜਦੋਂ ਝਟਕੇ ਮਹਿਸੂਸ ਕੀਤੇ ਗਏ, ਉਸ ਦੀ ਤੀਬਰਤਾ 7 ਰਹੀ। ਅਮਰੀਕੀ ਭੂ ਵਿਗਿਆਨਿਕ ਸਰਵੇਖਣ ਨੇ ਦੱਸਿਆ ਕਿ ਭੁਚਾਲ ਦਾ ਕੇਂਦਰ ਮੱਧ ਮਿਆਂਮਾਰ ਦੇ ਵਿੱਚ ਮੋਨੀਵਾ ਸ਼ਹਿਰ ਤੋਂ ਲਗਭਗ 50 ਕਿਲੋਮੀਟਰ ਪੂਰਬ ਦੇ ਵਿੱਚ ਸੀ। ਮਿਆਂਮਾਰ ਦੀ ਰਾਜਧਾਨੀ ਨੇਪੀਤਾਵ ਦੇ ਵਿੱਚ ਭੁਚਾਲ ਕਾਰਨ ਧਾਰਮਿਕ ਸਥਾਨਾਂ ਅਤੇ ਘਰਾਂ ਨੂੰ ਨੁਕਸਾਨ ਪਹੁੰਚਿਆ ਹੈ। ਉੱਥੇ ਹੀ ਬੈਂਕਾਕ ਦੇ ਵਿੱਚ ਵੀ ਭੁਚਾਲ ਆਇਆ, ਇੰਨਾ ਇੰਨਾ ਜ਼ਿਆਦਾ ਸ਼ਕਤੀਸ਼ਾਲੀ ਸੀ ਕਿ ਇਮਾਰਤਾਂ ਡਿੱਗ ਗਈਆਂ। ਇਮਾਰਤਾਂ ਡਿੱਗਦੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਦੇਖ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ, ਤੁਹਾਡਾ ਵੀ ਦਿਲ ਦਹਿਲ ਜਾਵੇਗਾ ਕਿ ਉਸ ਸਮੇਂ ਕਿਵੇਂ ਹਫੜਾ ਦਫੜੀ ਮਚ ਜਾਂਦੀ ਹੈ, ਕਿਵੇਂ ਉਸ ਤੇ ਚੀਕ ਚਿਹਾੜਾ ਪੈ ਜਾਂਦਾ ਹੈ। ਇਮਾਰਤਾਂ ਦੀਆਂ ਛੱਤਾਂ ਤੇ ਬਣੇ ਸਵਿਮਿੰਗ ਪੂਲ ਦਾ ਪਾਣੀ ਭੁਚਾਲ ਕਾਰਨ ਬਾਹਰ ਆ ਗਿਆ ਤੇ ਕਈ ਇਮਾਰਤਾਂ ਤੋਂ ਮਲਬਾ ਡਿੱਗਣ ਲੱਗਾ, ਜਦਕਿ ਇੰਨੀ ਉੱਚੀ ਇਮਾਰਤ ਵੀ ਹੇਠਾਂ ਡਿੱਗ ਗਈ। ਬੈਂਕਾਕ ਦੇ ਵਿੱਚ ਭੁਚਾਲ ਕਾਰਨ ਉਸਾਰੀ ਅਧੀਨ ਇੱਕ ਉੱਚੀ ਇਮਾਰਤ ਢਹਿ ਢੇਰੀ ਹੋ ਗਈ। ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇੱਕ ਵੀਡੀਓ ਦੇ ਵਿੱਚ ਧੂੜ ਦੇ ਬੱਦਲਾਂ ਵਿਚਕਾਰ ਇੱਕ ਬਹੁਮੰਜ਼ਲਾ ਇਮਾਰਤ ਡਿੱਗਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਉੱਥੇ ਹੀ ਮੌਜੂਦ ਲੋਕ ਚੀਕਦੇ ਹੋਏ ਭੱਜ ਰਹੇ ਨੇ, ਆਪਣੀ ਜਾਨ ਬਚਾਉਣ ਦੇ ਲਈ ਇੱਧਰ ਉੱਧਰ ਨੱਠ ਰਹੇ ਨੇ ਤੇ ਚੀਕ ਚਿਹਾੜਾ ਮਚ ਚੁੱਕਿਆ ਹੈ। ਉੱਧਰ ਹੀ ਬਚਾਅ ਕਾਰਜ ਜਾਰੀ ਹੈ ਤੇ ਇੱਥੇ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੀ ਇਹ ਇਸ ਭੁਚਾਲ ਦੇ ਵਿੱਚ ਜਾਨੀ ਮਾਲੀ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ, ਸੈਂਕੜਿਆਂ ਤੋਂ ਜ਼ਿਆਦਾ ਲੋਕਾਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਉੱਥੇ ਹੀ ਕਈ ਜਿਹੜੇ ਲੋਕ ਸਨ, ਹਾਲੇ ਵੀ ਇਮਾਰਤ ਦੇ ਮਲਬੇ ਹੇਠਾਂ ਦੱਬੇ ਹੋਏ ਨੇ, ਜਿਨ੍ਹਾਂ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਕਈ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ, ਪਰ ਹਾਲੇ ਕਈ ਵੀ ਉਹ ਮਲਬੇ ਦੇ ਹੇਠਾਂ ਦੱਬੇ ਹੋਏ ਨੇ, ਤਾਂ ਪੂਰੀ ਤਰ੍ਹਾਂ ਨਾਲ ਉੱਥੇ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਹ ਬਹੁਤ ਹੀ ਬੁਰਾ ਭੁਚਾਲ ਕਹਿ ਸਕਦੇ ਆਇਆ ਹੈ, ਜਿਸ ਕਰਕੇ ਜਿਹੜੀ ਹੈ ਧਰਤੀ ਪੂਰੀ ਤਰ੍ਹਾਂ ਦੇ ਨਾਲ ਕੰਬ ਉੱਠੀ ਹੈ। ਉਧਰ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਥੇ ਆਪਣਾ ਦੁੱਖ ਦਾ ਪ੍ਰਗਟਾਵਾ ਕੀਤਾ ਹੈ, ਜਿਨ੍ਹਾਂ ਨੇ ਐਕਸ ਤੇ ਆਪਣਾ ਇੱਕ ਟਵੀਟ ਸਾਂਝਾ ਕੀਤਾ ਹੈ। ਤਬਾਹੀ ਮਚ ਚੁੱਕੀ ਹੈ, ਧਰਤੀ ਪੂਰੀ ਤਰ੍ਹਾਂ ਦੇ ਨਾਲ ਕੰਬ ਉੱਠੀ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Ajit WebTV ਦੇ ਨਾਲ ਤੇ ਮੈਂ ਤੁਹਾਡੇ ਨਾਲ ਮੇਘਾ ਸੇਠੀ। ਖਬਰ ਸਾਹਮਣੇ ਆ ਰਹੀ ਹੈ ਕਿ ਧਰਤੀ ਜਿਹੜੀ ਹੈ ਭੁਚਾਲ ਦੇ ਨਾਲ ਕੰਬ ਉੱਠੀ ਹੈ, ਜਿਸ ਦੇ ਕਾਰਨ ਕਈ ਜਾਨੀ ਮਾਲੀ ਨੁਕਸਾਨ ਹੋ ਚੁੱਕਿਆ ਹੈ। ਭਾਰਤ ਦੇ ਵਿੱਚ ਵੀ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਮਿਆਂਮਾਰ ਅਤੇ ਥਾਈਲੈਂਡ ਦੇ ਵਿੱਚ ਭੁਚਾਲ ਦੇ ਤੇਜ਼ ਝਟਕੇ ਮਹਿਸੂਸ ਹੋਏ ਨੇ। ਮਿਆਂਮਾਰ 'ਚ ਭੁਚਾਲ ਦੇ ਦੋ ਤੇਜ਼ ਝਟਕੇ ਲੱਗੇ ਨੇ। ਪਹਿਲੇ ਭੁਚਾਲ ਦੀ ਤੀਬਰਤਾ 7.2 ਰਹੀ, ਉੱਥੇ ਹੀ ਦੂਜੇ ਭੁਚਾਲ ਦੇ ਵਿੱਚ ਜਦੋਂ ਝਟਕੇ ਮਹਿਸੂਸ ਕੀਤੇ ਗਏ, ਉਸ ਦੀ ਤੀਬਰਤਾ 7 ਰਹੀ।
ਅਮਰੀਕੀ ਭੂ ਵਿਗਿਆਨਿਕ ਸਰਵੇਖਣ ਨੇ ਦੱਸਿਆ ਕਿ ਭੁਚਾਲ ਦਾ ਕੇਂਦਰ ਮੱਧ ਮਿਆਂਮਾਰ ਦੇ ਵਿੱਚ ਮੋਨੀਵਾ ਸ਼ਹਿਰ ਤੋਂ ਲਗਭਗ 50 ਕਿਲੋਮੀਟਰ ਪੂਰਬ ਦੇ ਵਿੱਚ ਸੀ। ਮਿਆਂਮਾਰ ਦੀ ਰਾਜਧਾਨੀ ਨੇਪੀਤਾਵ ਦੇ ਵਿੱਚ ਭੁਚਾਲ ਕਾਰਨ ਧਾਰਮਿਕ ਸਥਾਨਾਂ ਅਤੇ ਘਰਾਂ ਨੂੰ ਨੁਕਸਾਨ ਪਹੁੰਚਿਆ ਹੈ। ਉੱਥੇ ਹੀ ਬੈਂਕਾਕ ਦੇ ਵਿੱਚ ਵੀ ਭੁਚਾਲ ਆਇਆ, ਇੰਨਾ ਇੰਨਾ ਜ਼ਿਆਦਾ ਸ਼ਕਤੀਸ਼ਾਲੀ ਸੀ ਕਿ ਇਮਾਰਤਾਂ ਡਿੱਗ ਗਈਆਂ। ਇਮਾਰਤਾਂ ਡਿੱਗਦੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਦੇਖ ਕੇ ਤੁਹਾਡੇ ਵੀ ਲੂ ਕੰਡੇ ਖੜੇ ਹੋ ਜਾਣਗੇ, ਤੁਹਾਡਾ ਵੀ ਦਿਲ ਦਹਿਲ ਜਾਵੇਗਾ ਕਿ ਉਸ ਸਮੇਂ ਕਿਵੇਂ ਹਫੜਾ ਦਫੜੀ ਮਚ ਜਾਂਦੀ ਹੈ, ਕਿਵੇਂ ਉਸ ਤੇ ਚੀਕ ਚਿਹਾੜਾ ਪੈ ਜਾਂਦਾ ਹੈ। ਇਮਾਰਤਾਂ ਦੀਆਂ ਛੱਤਾਂ ਤੇ ਬਣੇ ਸਵਿਮਿੰਗ ਪੂਲ ਦਾ ਪਾਣੀ ਭੁਚਾਲ ਕਾਰਨ ਬਾਹਰ ਆ ਗਿਆ ਤੇ ਕਈ ਇਮਾਰਤਾਂ ਤੋਂ ਮਲਬਾ।